ਜਾਂ ਤਾਂ ਅਸੀਂ ਸਰੀਰ ਛੱਡ ਦਵਾਂਗੇ ਜਾਂ ਸਾਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਇਹ ਮੰਗ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਤੇ ਜਿਸ ਨੂੰ ਲੈ ਕੇ ਵੱਡੀ ਮੰਗ ਪੰਜਾਬ ਦੀ ਜੇਲ੍ਹ ਦੀ ਸ਼ਿਫਟ ਵਿੱਚ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਉੱਥੇ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਕਈ ਸਿੱਖ ਜਥੇਬੰਦੀਆਂ ਤੇ ਕਈ ਜਿਹੜੇ ਸਿੰਘ ਨੇ ਉਹਨਾਂ ਨੂੰ ਗ੍ਰਿਫਤਾਰ ਪੁਲਿਸ ਨੇ ਕਰ ਲਿਆ ਤੇ ਕਈਆਂ ਨੂੰ ਨਜ਼ਰਬੰਦ ਕੀਤਾ ਗਿਆ। ਤੇ ਉੱਥੇ ਹੀ ਬਲਦੇਵ ਸਿੰਘ ਸਿਰਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸਰਕਾਰ ਤੇ ਪਲਟਵਾਰ ਕੀਤਾ ਹੈ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ ਉਸਦੇ ਪਿੱਛੇ ਅੱਜ ਅੰਮ੍ਰਿਤਸਰ ਨੂੰ ਲੈ ਕੇ ਡੀਸੀ ਦਫ਼ਤਰ ਦਾ ਘਿਰਾਓ ਕਰਨਾ ਸੀ ਤੇ ਸਰਕਾਰ ਨੂੰ ਲੈ ਕੇ ਭੁੱਖ ਹੜਤਾਲ ਤੇ ਜੋ ਸਿੱਖ ਜਥੇਬੰਦੀਆਂ ਬੈਠੀਆਂ ਨੇ ਉਸ ਨੂੰ ਲੈ ਕੇ ਗੱਲਬਾਤ ਕਰਨੀ ਸੀ ਤੇ ਸ਼ਾਂਤਮਈ ਪ੍ਰਦਰਸ਼ਨ ਜਿਹੜਾ ਸਿੰਘਾਂ ਦੇ ਵੱਲੋਂ ਕੀਤਾ ਜਾਣਾ ਸੀ, ਪਰੰਤੂ ਇਸ ਤੋਂ ਪਹਿਲਾਂ ਹੀ ਸਾਨੂੰ ਜਿਹੜਾ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਸਿੱਖ ਜਥੇਬੰਦੀਆਂ ਹੁਣ ਇਸ ਗੱਲ ਨੂੰ ਲੈ ਕੇ ਸਰਕਾਰ ਤੇ ਭੜਕੀਆਂ ਹੋਈਆਂ ਨੇ ਅਤੇ ਵਿਰੋਧ ਵੀ ਕੀਤਾ ਜਾ ਰਿਹਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਲਦੇਵ ਸਿੰਘ ਸਿਰਸਾ ਦਾ ਹੋਰ ਕੀ ਕਹਿਣਾ।
ਅੱਜ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਦਾ ਦਿਨ ਹੈ ਔਰ ਅੰਮ੍ਰਿਤਸਰ ਸਾਰਾਗੜ੍ਹੀ ਗੁਰਦੁਆਰਾ ਦੇ ਸਾਹਮਣੇ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ, ਉਹਨਾਂ ਦੇ ਪਰਿਵਾਰਾਂ ਵੱਲੋਂ ਇੱਥੇ ਲੰਬੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਕਿਉਂਕਿ ਉਹਨਾਂ ਨੂੰ ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕੇਸਾਂ ਤੋਂ, ਬਿਨਾਂ ਕਿਸੇ ਜੁਰਮ ਤੋਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਪੰਜਾਬ ਸਰਕਾਰ ਵੱਲੋਂ, ਕੇਂਦਰ ਸਰਕਾਰ ਦੇ ਇਸ਼ਾਰਿਆਂ ਦੇ ਉੱਤੇ। ਔਰ ਉਹਨਾਂ ਨੂੰ ਜਿਹੜਾ ਸੀ ਜੇਲ੍ਹ ਦੇ ਵਿੱਚ ਅਣਮਨੁੱਖੀ ਤਸ਼ੱਦਦ ਹੋਣ ਕਾਰਨ ਉਹਨਾਂ ਵੱਲੋਂ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਗਈ ਸੀ ਤੇ ਉਹਨਾਂ ਦੇ ਪਰਿਵਾਰਾਂ ਵੱਲੋਂ ਉਹਨਾਂ ਦੇ ਹੱਕ ਵਿੱਚ ਭੁੱਖ ਹੜਤਾਲ ਲੰਬੇ ਸਮੇਂ ਤੋਂ ਚੱਲ ਰਹੀ ਆ, ਜਿਹਦੇ ਕਾਰਨ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੀ ਵੀ ਸਿਹਤ ਜਿਹੜੀ ਆ ਪਤਾ ਲੱਗਾ ਕਿ ਵਿਗੜ ਰਹੀ ਆ ਔਰ ਅੰਮ੍ਰਿਤਪਾਲ ਦੀ ਸਿਹਤ ਵੀ ਤੇ ਉਹਦੇ ਸਾਥੀਆਂ ਦੀ ਸਿਹਤ ਵੀ ਜਿਹੜੀ ਆ, ਪੱਪਲਪ੍ਰੀਤ ਸਿੰਘ ਹੋਰਾਂ ਦਾ ਵੀ ਪਤਾ ਲੱਗਿਆ ਕਿ ਉਹ ਖਰਾਬ ਚੱਲ ਰਹੀ ਆ, ਔਰ ਜਿਹਦੇ ਸੰਬੰਧ ਵਿੱਚ ਅੱਜ ਉੱਥੇ ਇਕੱਠ ਰੱਖਿਆ ਹੋਇਆ। ਔਰ ਇਹ ਪਤਾ ਲੱਗਿਆ ਕਿ ਇਸ ਇਕੱਠ ਨੂੰ ਰੋਕਣ ਵਾਸਤੇ ਜਿਹੜਾ ਉਹ ਆਮ ਤੌਰ ਤੇ ਆਮ ਸਿੱਖਾਂ ਨੂੰ ਬੰਦ ਕੀਤਾ ਹੈ। ਜਿਸ ਤਰ੍ਹਾਂ ਕਿ ਸਾਨੂੰ ਪਤਾ ਲੱਗਿਆ ਕਿ ਸਰਦਾਰ ਗੁਰਿੰਦਰ ਸਿੰਘ ਬਾਜਵਾ ਗੁਰਦਾਸਪੁਰ, ਉਹਨਾਂ ਨੂੰ ਵੀ ਉਹਨਾਂ ਦੇ ਘਰ ਦੇ ਵਿੱਚ ਬੰਦ ਕੀਤਾ ਹੈ। ਹੋਰ ਵੀ ਇਸੇ ਤਰ੍ਹਾਂ ਸਰਦਾਰ ਲਖਵਿੰਦਰ ਸਿੰਘ ਮਹਾਰਮ, ਉਹਨਾਂ ਨੂੰ ਵੀ, ਬਹੁਤ ਸਾਰੇ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ ਜਿਹੜਾ ਉਹ ਉਹਨਾਂ ਦੇ ਘਰਾਂ ਦੇ ਵਿੱਚ ਹੀ ਨਜ਼ਰਬੰਦ ਕੀਤਾ ਹੋਇਆ, ਜੋ ਕਿ ਬਹੁਤ ਇਹ ਗਲਤ ਹੈ। ਇੱਕ ਪਾਸੇ ਤਾਂ ਜ਼ੁਲਮ ਕਰਨਾ, ਦੂਸਰੇ ਪਾਸੇ ਕਿਸੇ ਦੀ ਆਵਾਜ਼ ਨੂੰ ਵੀ ਜਿਹੜਾ ਉਹਨੂੰ ਰੋਕਣਾ, ਇਹਦੋਂ ਵੱਡਾ ਹੋਰ ਜ਼ੁਲਮ ਕੀ ਹੋ ਸਕਦਾ ਹੈ? ਪਰ ਦੂਸਰੇ ਪਾਸੇ ਜੇ ਇੱਕ ਗੱਲ ਸੋਚੀਏ ਵੀ ਇਹ ਜਿਹੜੇ ਸਾਰੇ ਇਸ ਤਰ੍ਹਾਂ ਦੇ ਕੌਮ ਦੇ ਉੱਤੇ ਇਹ ਮਾੜੇ ਦਿਨ ਜਾਂ ਤਸ਼ੱਦਦ ਜਾਂ ਜ਼ੁਲਮ ਇਹ ਕੇਂਦਰਾਂ ਕੇਂਦਰੀ ਸਰਕਾਰਾਂ ਵੱਲੋਂ ਜਾਂ ਸਮੇਂ-ਸਮੇਂ ਦੀਆਂ ਪੰਜਾਬ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਨੇ, ਤੇ ਇਹ ਕਿਉਂ ਨੇ, ਇਹਦੇ ਪਿੱਛੇ ਕਾਰਨ ਕੀ ਹੈ, ਦੋਸ਼ੀ ਕੌਣ ਹੈ, ਇਹ ਸਾਨੂੰ ਸਮਝਣ ਦੀ ਲੋੜ ਹੈ। ਅੱਜ ਜਿਹੜਾ ਇਹ ਮਗਰਮੱਛ ਦੇ ਹੰਝੂ ਵਹਾ ਰਹੇ ਨੇ ਆ ਸੁਖਬੀਰ ਬਾਦਲ ਵਰਗੇ ਔਰ ਉਹਦੀ ਧਰਮ ਪਤਨੀ ਜਿਹੜੀ ਪਾਰਲੀਮੈਂਟ ਮੈਂਬਰ ਵੀ ਆ ਔਰ ਉਹਦਾ ਪਰਿਵਾਰ, ਇਹ ਸਾਰੇ ਦੇ ਸਾਰੇ ਜਿਹੜੇ ਨੇ ਇਹਨਾਂ ਦੇ ਹੱਕ 'ਚ ਬੋਲ ਰਹੇ ਨੇ। ਔਰ ਪੰਜਾਬ ਦੀ ਗੱਲ ਕਰਨ ਵਾਸਤੇ ਕਹਿੰਦੇ ਜੀ ਪੰਥ ਦੇ ਭਲੇ ਲਈ ਅਸੀਂ ਫਿਰ ਇਕੱਠੇ ਹੋ ਰਹੇ ਹਾਂ। ਅੱਜ ਕੌਣ ਇਕੱਠੇ ਹੋ ਰਿਹਾ ਹੈ ਤੇ ਨਿਕਲੇ ਕੌਣ ਸੀ? ਆ ਸੁਖਦੇਵ ਸਿੰਘ ਢੀਂਡਸਾ, ਇਹ ਪਹਿਲਾਂ ਛੱਡ ਕੇ ਤੇ ਚਲੇ ਗਿਆ ਬਾਦਲਾਂ ਨੂੰ, ਬਾਦਲ ਦੇ ਜਿਉਂਦੇ ਸਮੇਂ ਵੀ ਤੁਸੀਂ ਜਿਹੜਾ ਇਹ ਪੰਥ ਦੇ ਹਿੱਤਾਂ ਦੇ ਵਿੱਚ ਕੰਮ ਨਹੀਂ ਕਰ ਰਹੇ, ਤੁਸੀਂ ਇੱਕ ਪਾਰਟੀ ਪੁੱਤਰ ਮੋਹ ਦੇ ਵਿੱਚ ਇੱਕ ਆਪਣੇ ਪੁੱਤ ਨੂੰ ਅੱਗੇ ਲਿਆ ਰਹੇ ਹੈ, ਜਿਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਉਸ ਟਾਈਮ ਦੇ ਉੱਤੇ ਇਹਨਾਂ ਨੇ ਆਵਾਜ਼ ਚੁੱਕੀ ਤੇ ਅੱਡ ਹੋ ਗਏ। ਇਸੇ ਤਰ੍ਹਾਂ ਆ ਬੀਬੀ ਜਗੀਰ ਕੌਰ, ਇਹਨੇ ਵੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਈ ਤੇ ਉਹਦੇ ਵਿੱਚ ਇਹਨੂੰ ਜਦੋਂ ਕੈਂਡੀਡੇਟ ਨਾ ਬਣਾਇਆ ਗਿਆ ਤੇ ਫਿਰ ਇਹ ਵੀ ਅਲੱਗ ਹੋ ਗਈ, ਇਹਨੂੰ ਵੀ ਪਾਰਟੀ ਚੋਂ ਕੱਢ ਕੱਢ ਦਿੱਤਾ ਗਿਆ। ਤੇ ਅੱਜ ਦੁਬਾਰਾ ਫਿਰ ਸਾਰੇ ਇਕੱਠੇ ਹੋ ਰਹੇ। ਇਹ ਜਿਹੜੀ ਜੁੰਡਲੀ ਇਕੱਠੀ ਹੋ ਰਹੀ ਆ, ਇਹ ਕਹਿੰਦੇ ਨੇ ਜੀ ਪੰਥ ਫਿਰ ਇਕੱਠਾ ਹੋ ਰਿਹਾ। ਉਹ ਪੰਥ ਤੁਸੀਂ ਜੇ ਜਿਨ੍ਹਾਂ ਨੇ ਕੌਮ ਦੀ ਪਿੱਠ ਵਿੱਚ ਛੁਰੇ ਮਾਰੇ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸਾਂ ਕਰਕੇ ਮੋਰਚੇ ਲਾਏ, ਅੱਜ ਕਿੱਥੇ ਗਏ ਤੁਹਾਡੇ ਮੋਰਚੇ? ਅੱਜ ਕਿੱਥੇ ਜੇ ਅਨੰਦਪੁਰ ਪ੍ਰਸਤਾਵ? ਕਿਉਂ ਨਹੀਂ ਬੋਲਦੇ ਉਹਨਾਂ ਦੇ ਉੱਤੇ? ਉਹ ਤੁਸੀਂ ਉਸ ਤੋਂ ਬਾਅਦ ਪੰਦਰਾਂ ਸਾਲ ਰਾਜ ਕਰ ਗਏ, ਸਤਾਨਵੇਂ ਤੋਂ ਲੈ ਕੇ ਦੋ ਤੱਕ ਤੇ ਸੱਤ ਤੋਂ ਲੈ ਕੇ ਸਤਾਰਾਂ ਤੱਕ। ਇਸ ਸਮੇਂ ਦੇ ਵਿੱਚ ਕੀ ਕੀਤਾ? ਹਾਂ, ਇੱਕ ਕੰਮ ਜ਼ਰੂਰ ਕੀਤਾ ਤੁਸੀਂ, ਪੰਜਾਬ ਸਕੂਲ ਸਿੱਖਿਆ ਵਿਭਾਗ ਰਾਹੀਂ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਨੋਟੀਫਾਈ ਕਿਤਾਬਾਂ ਕਰਾ ਕੇ ਤੇ ਪੰਜਾਬ ਸਕੂਲ ਸਿੱਖਿਆ ਦੇ ਰਾਹੀਂ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਬੱਚਿਆਂ ਨੂੰ ਪੜ੍ਹਾਈਆਂ। ਉੱਨੀ ਸੌ ਨੜਿਨਵੇਂ ਚ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਹਿੰਦੀ ਭਾਸ਼ਾ 'ਚ ਜਿਹੜੀ ਕਿਤਾਬ ਇੱਕ ਪਬਲਿਸ਼ ਕਰਾਈ ਸਿੱਖ ਇਤਿਹਾਸ ਨਾਂ ਦੀ, ਉਹ 'ਚ ਵੀ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਉਹ ਕਿਤਾਬਾਂ ਤੁਸੀਂ ਪਬਲਿਸ਼ ਕਰਾਤੀਆਂ। ਇਹ ਪੰਥ ਵਾਸਤੇ ਕੀਤਾ ਤੇ ਹੁਣ ਰਹਿੰਦੀ ਕਸਰ ਹੋਰ ਕੀ ਪੂਰੀ ਕਰਨੀ ਜੇ? ਐ ਪੰਜਾਬ ਵਾਸੀਓ, ਸੰਸਾਰ ਭਰ ਚ ਵਸ ਰਹੇ ਗੁਰੂ ਨਾਨਕ ਨਾਮ ਲੇਵਾ ਸਿੱਖੋ, ਇਸ ਜੁੰਡਲੀ ਤੋਂ ਇਹ ਤਾਂ ਪੁੱਛੋ ਜਿਹੜੇ ਪੰਥ ਦੀ ਗੱਲ ਕਰਦੇ ਨੇ ਕਿ ਅਸੀਂ ਪੰਥਕ, ਅਸੀਂ ਪੰਥਕ ਹਿੱਤਾਂ ਨੂੰ ਮੁੱਖ ਰੱਖਦੇ ਆ, ਅੱਜ ਫੇਰ ਇਕੱਠੇ ਹੋ ਰਹੇ ਆ। ਕਿਹਦੀ ਅਗਵਾਈ ਚ? ਸੁਖਬੀਰ ਬਾਦਲ ਦੀ ਚ। ਇਹਦੇ ਬਾਪ ਨੇ ਕੀ ਕੀਤਾ ਤੇ ਹੁਣ ਰਹਿੰਦੀਆਂ ਕਸਰਾਂ ਇਹ ਪੁੱਤ ਕੱਢੂਗਾ ਤਾਂ ਇਹਦੇ ਨਾਲ ਆ ਰਹੇ ਜੇ।
ਕੁਝ ਤਾਂ ਸੋਚ ਲਓ, ਮੈਂ ਕੋਈ ਇਹੋ ਜਿਹਾ ਲਫ਼ਜ਼ ਨਹੀਂ ਕਹਿਣਾ ਜਿਹੜਾ ਕਿ ਤੁਹਾਡੀ ਸ਼ਾਨ ਦੇ ਖਿਲਾਫ ਹੋਵੇ, ਕਿਉਂਕਿ ਮੈਂ ਇੱਕ ਜ਼ਿੰਮੇਵਾਰ ਬੰਦਾ ਤੇ ਮੈਂ ਉਹ ਅਪਸ਼ਬਦਾਵਲੀ ਨਹੀਂ ਬੋਲਣੀ। ਪਰ ਲੋਕ ਸਮਝਣ, ਤੁਸੀਂ ਖੁਦ ਸੋਚੋ ਵੀ ਤੁਸੀਂ ਕੀ ਜੇ ਹੁਣ ਤੱਕ ਕੀ ਕੀਤਾ ਤੇ ਅੱਗੇ ਕੀ ਕਰ ਰਹੇ ਹੋ। ਜਰਾ ਧਿਆਨ ਤੇ ਦਿਓ ਸਾਡੇ ਤੇ ਕਿਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ ਤੁਹਾਡੇ ਇਸ਼ਾਰਿਆਂ ਦੇ ਉੱਤੇ, ਜਿਸ ਦਾ ਦੇ ਨਾਲ ਤੁਸੀਂ ਨਹੁੰ ਮਾਸ ਦਾ ਰਿਸ਼ਤਾ ਜਿਹੜਾ ਸੀ ਹੁਣ ਤੱਕ ਜਿਹੜਾ ਸੀ ਕਿਹਾ ਕਿ ਸਾਡਾ ਨਹੁੰ ਤੇ ਮਾਸ ਦਾ ਰਿਸ਼ਤਾ, ਉਹ ਨਹੁੰ ਤੇ ਮਾਸ ਦੇ ਰਿਸ਼ਤੇ ਵਾਲੇ ਅੱਜ ਕੀ ਗੁੱਲ ਖਿਲਾਰ ਰਹੇ ਨੇ, ਉਹ ਫਿਰ ਤੁਸੀਂ ਉਹਨਾਂ ਨਾਲ ਏਕਤਾ ਦੀ ਗੱਲ ਕਰ ਰਹੇ ਹੋ। ਆ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਜਿਹਦਾ ਪਹਿਲਾਂ ਤੁਸੀਂ ਵਿਰੋਧ ਕੀਤਾ, ਤੁਸੀਂ ਕਿਹਾ ਇਹ ਕਾਨੂੰਨ ਬੜੇ ਚੰਗੇ ਨੇ, ਜਦੋਂ ਵੇਖਿਆ ਕਿ ਦੇਸ਼ ਦੇ ਪੰਜਾਬ ਦੇ ਕਿਸਾਨ, ਦੇਸ਼ ਦੇ ਕਿਸਾਨ, ਦੁਨੀਆ ਭਰ ਦੇ ਲੋਕ ਇਕੱਠੇ ਹੋ ਰਹੇ ਆ, ਤੇ ਫਿਰ ਤੁਸੀਂ ਇਹਨਾਂ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਤੇ ਬਲੈਕਮੇਲ ਕਰਨ ਲਈ ਜਿਹੜੀ ਆ ਬੀਬਾ ਹਰਸਿਮਰਤ ਕੌਰ ਮੰਤਰੀ ਪਦ ਤੋਂ ਅਸਤੀਫਾ ਦਿੰਦੀ ਆ ਤੇ ਕਹਿੰਦੇ ਜੀ ਬੜੀ ਵੱਡੀ ਕੁਰਬਾਨੀ। ਕੁਰਬਾਨੀ ਕਾਹਦੀ? ਕਿਉਂਕਿ ਰਾਜਨੀਤਿਕ ਜ਼ਮੀਨ ਪੈਰਾਂ ਥੱਲਿਓਂ ਖਿਸਕਦੀ ਵੇਖ ਕੇ ਉਸ ਟਾਈਮ ਤੇ ਅਸਤੀਫਾ ਦਿੱਤਾ ਸੀ, ਤੇ ਅੱਜ ਫਿਰ ਉਹਨਾਂ ਨਾਲ ਇਕੱਠੇ ਹੋਣ ਦੀਆਂ ਗੱਲਾਂ ਕਰ ਰਹੇ ਹੋ। ਪਰ ਉਹ ਕੀ ਕਹਿ ਰਹੇ ਨੇ? ਉਹ ਅੱਜ ਕਹਿ ਰਹੇ ਨੇ ਇਸ ਕਿਸਾਨ ਅੰਦੋਲਨ ਨੂੰ, ਕੱਲ ਆਰਐਸਐਸ ਦੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਆਰਐਸਐਸ ਵਾਲਿਆਂ ਨੇ ਇੱਕ ਬਿਆਨ ਦਿੱਤਾ ਕਿ ਸਰਕਾਰਾਂ ਜਿਹੜੀਆਂ ਨੇ ਇਹ ਕਿਸਾਨ ਅੰਦੋਲਨ ਤੋਂ ਦੂਰ ਰਹਿਣ, ਕਿਉਂਕਿ ਇਸ ਕਿਸਾਨ ਅੰਦੋਲਨ ਦੇ ਵਿੱਚ ਵੱਖਵਾਦੀ ਸ਼ਕਤੀਆਂ ਜਿਹੜੀਆਂ ਨੇ ਉਹ ਸਿਰ ਉਠਾ ਰਹੀਆਂ ਨੇ, ਸਰਕਾਰਾਂ ਨੂੰ ਉਹ ਹਦਾਇਤਾਂ ਕਰ ਰਹੇ ਤੇ ਤੁਸੀਂ ਉਹਨਾਂ ਦੇ ਨਾਲ ਦੁਬਾਰਾ ਫਿਰ ਉਹ ਨੌ ਮਾਸ ਦਾ ਰਿਸ਼ਤਾ ਤੁਹਾਡਾ ਟੁੱਟਾ ਤਾਂ ਨਹੀਂ ਸੀ, ਪਰ ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਤੁਸੀਂ ਇੱਕ ਦੂਸਰੇ ਦੇ ਖਿਲਾਫ ਬਿਆਨਬਾਜ਼ੀਆਂ ਕਰਦੇ ਰਹੇ। ਪਰ ਉਹ ਜਿਹੜੇ ਅੱਜ ਸਾਨੂੰ ਅਲਗਾਵਵਾਦੀ ਕਹਿ ਰਹੇ ਨੇ, ਉਹਨਾਂ ਲੋਕਾਂ ਨੂੰ ਮੈਂ ਗੱਲ ਕਹਿਣੀ ਚਾਹੁੰਦਾ, ਆਰਐਸਐਸ ਵਾਲਿਓ, ਬਾਰਡਰਾਂ ਦੇ ਉੱਤੇ ਕੌਣ ਰਾਖੀਆਂ ਕਰ ਰਿਹਾ? ਦੇਸ਼ ਦੇ ਜਿਹੜੇ ਲੋਕ ਠੂਠਾ ਫੜ ਕੇ ਬਾਹਰ ਜਾਂਦੇ ਸੀ, ਉਹ ਠੂਠਾ ਪੰਜਾਬ ਨੇ ਛਡਵਾਇਆ। ਬੇਸ਼ੱਕ ਇਹਦੇ ਬਦਲੇ ਪੰਜਾਬ ਦੇ ਲੋਕਾਂ ਨੂੰ ਆਪਣਾ ਪਾਣੀ ਤੋਂ ਵੀ ਹੱਥ ਧੋਣੇ ਪੈ ਰਹੇ ਨੇ, ਆਉਣ ਵਾਲੇ ਸਮੇਂ 'ਚ ਪੀਣ ਤੱਕ ਪਾਣੀ ਨਹੀਂ ਰਹਿਣਾ ਔਰ ਕੈਂਸਰ ਵਰਗੀਆਂ ਬਿਮਾਰੀਆਂ ਦੇ ਇਹ ਸ਼ਿਕਾਰ ਹੋ ਗਏ, ਤੇ ਅੱਜ ਉਹਨਾਂ ਨੂੰ ਅਲਗਾਵਵਾਦੀ ਦੱਸ ਰਹੇ ਹੋ। ਸਮਾਂ ਆਏਗਾ, ਦੇਸ਼ ਦੇ ਲੋਕ ਉੱਠ ਰਹੇ ਨੇ। ਅੱਜ ਕੇਰਲਾ, ਆਂਧਰਾ, ਮਹਾਰਾਸ਼ਟਰ, ਯੂਪੀ ਦੇ ਵਿੱਚ, ਅੱਜ ਪੱਛਮੀ ਬੰਗਾਲ ਕੀ ਹੈ, ਮੱਧ ਪ੍ਰਦੇਸ਼ ਕੀ ਹੈ, ਰਾਜਸਥਾਨ ਹੈ, ਉਹਨਾਂ ਪੂਰੇ ਪ੍ਰਦੇਸ਼ਾਂ ਦੇ ਵਿੱਚ ਲੋਕ ਤੁਹਾਡੇ ਤੋਂ ਇੱਕ ਇੱਕ ਪੈਸੇ ਦਾ ਹਿਸਾਬ ਮੰਗਣਗੇ। ਅਲਗਾਵਵਾਦੀ ਕਹਿਣ ਵਾਲਿਓ, ਸਮਾਂ ਆਏਗਾ ਤੁਹਾਡੇ ਤੋਂ ਲੋਕ ਹਿਸਾਬ ਪੁੱਛਣਗੇ।